ਇਹ ਮੈਂ ਪਿਛਲੇ ਦੇ ਜਦੋਂ ਦਾ ਮੈਨੂੰ ਚਾਲੀ ਸਾਲ ਹੋ ਗਏ ਜੀ ਪਟਿਆਲੇ ਚ ਆਏ ਨੂੰ, ਮੈਂ ਸੁਣਦਾ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਤੇ ਫਿਰ ਮੈਂ ਇੱਥੇ ਆ ਕੇ ਸਾਰਾ ਖੁਦ ਸਟੱਡੀ ਕੀਤਾ ਕਿ ਜਿਹੜਾ ਪਿੱਛੋਂ ਜਿੱਥੇ ਆਪਣਾ ਜਿਵੇਂ ਜਿਹੜੀ ਰਾਜਪੁਰਾ ਰੋਡ ਹੈ, ਉੱਥੇ ਜਦੋਂ ਸਾਡੇ ਪਿਛਲੀ ਵਾਰੀ ਹੜ੍ਹ ਆਏ ਆ, ਉਹਦੇ ਵਿੱਚ ਤੁਹਾਡੇ ਉੱਨੀ ਉੱਨੀ ਹਜ਼ਾਰ ਕਿਊਸਕ ਪਾਣੀ ਉੱਥੋਂ ਲੰਘ ਰਿਹਾ ਸੀਗਾ। ਇੱਥੇ ਆ ਕੇ ਉਹਦੀ ਜਿਹੜੀ ਕਪੈਸਿਟੀ ਸੀ ਉਹ ਤਕਰੀਬਨ ਦਸ ਗਿਆਰਾਂ ਹਜ਼ਾਰ ਕਿਊਸਕ ਰਹਿ ਜਾਂਦੀ ਆ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ ਵੀ ਡਾਫ ਲੱਗ ਜਾਂਦੀ ਆ ਤੇ ਪਾਣੀ ਪਿੱਛੇ ਇਕੱਠਾ ਹੋ ਕੇ ਉਹਦੇ ਨਾਲ ਫਿਰ ਜਿੰਨਾ ਤੁਹਾਡੇ ਚਾਹੇ ਉਹ ਤੇਜਬਾਗ ਕਲੋਨੀ ਹੈ, ਪਿੱਛੇ ਸਾਡੇ ਬਾਬਾ ਦੀਪ ਸਿੰਘ ਨਗਰ ਹੈ, ਕੋਹੇਨੂਰ ਇਨਕਲੇਵ ਹੈ, ਫਰੈਂਡਸ ਇਨਕਲੇਵ ਹੈ, ਸਾਰਾ ਅਰਬਨ ਸਟੇਟ ਹੈ, ਔਰ ਪਿੱਛੇ ਕਾਲਵੇ ਤੱਕ ਸਾਰਾ ਜਿਹੜਾ ਮਿਰਜ਼ਾਪੁਰ ਹੈ, ਉਹ ਸਾਰੇ ਪਿੰਡ ਵੀ ਡੁੱਬ ਜਾਂਦੇ ਆ ਤੇ ਸਾਰਾ ਸ਼ਹਿਰ ਵੀ। ਪਹਿਲਾਂ ਉੱਪਰ ਵਾਲਾ ਡੁੱਬ ਜਾਂਦਾ ਸੀ ਚੜ੍ਹਦੇ ਪਾਸੇ, ਤੇ ਜੇ ਫਿਰ ਜ਼ਿਆਦਾ ਪਾਣੀ ਹੋਰ ਆ ਜਾਏ ਤਾਂ ਫਿਰ ਉਹ ਸ਼ਹਿਰ ਨੂੰ ਵੀ ਸਾਰਿਆਂ ਨੂੰ ਖਤਰਾ ਬਣਿਆ ਰਹਿੰਦਾ। ਤੇ ਇਹ ਹੁਣ ਜਿਹੜਾ ਪ੍ਰੋਜੈਕਟ ਹੈ, ਇਹ ਸਾਰਾ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਉੱਥੇ ਤੱਕ ਆਇਆ ਹੋਇਆ ਛੋਟੀ ਨਦੀ ਦਾ, ਇਹਦੀ ਲਾਈਨਿੰਗ ਕਰਕੇ ਇਹਨੂੰ ਪਹਿਲਾਂ ਤਾਂ ਬੜੀ ਨਦੀ ਦੇ ਨਾਲ ਅਲਾਈਨ ਕਰ ਰਹੇ ਆ। ਔਰ ਇਹ ਜਿਹੜਾ ਕਿਉਂਕਿ ਇੱਥੇ ਨਾਲ ਡੀਅਰ ਪਾਰਕ ਹੈ, ਇਕੋ ਸੈਂਸਿਟਿਵ ਜ਼ੋਨ ਹੈ, ਇਹਦੇ 'ਚ ਚਾਰ ਤਿੰਨ ਚਾਰ ਮਹਿਕਮੇ ਸੀਗੇ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਸੀਗਾ ਉਹ ਲੈਂਡ ਦੇਣੀ ਸੀ ਗਮਾਡਾ ਨੇ ਦੇਣੀ ਸੀ, ਕੰਮ ਇਰੀਗੇਸ਼ਨ ਵਾਲਿਆਂ ਦਾ ਸੀ, ਤੇ ਇਹ ਫੋਰੈਸਟ ਦਾ ਕਿਉਂਕਿ ਇਕੋ ਸੈਂਸਿਟਿਵ ਜ਼ੋਨ ਹੈ, ਡੀਅਰ ਪਾਰਕ ਹੈ, ਸੋ ਕੇਂਦਰ ਸਰਕਾਰ ਵੀ ਵਿੱਚ ਸੀ। ਤੋ ਇਹ ਪਿਛਲੇ ਚਾਰ ਸਾਲ ਦੀ ਮਿਹਨਤ ਤੋਂ ਬਾਅਦ ਹੁਣ ਇਹ ਸਾਰਾ ਕੁਝ ਜਿਹੜਾ ਹੈਗਾ ਵੀ ਸਾਰੇ ਮਹਿਕਮਿਆਂ ਦੀ ਕੰਸੈਂਟ ਲੈ ਕੇ, ਐਨ ਓ ਸੀ ਲੈ ਕੇ ਹੁਣ ਇਹ ਕੰਮ ਸ਼ੁਰੂ ਹੋਇਆ। ਤੇ ਇੱਥੋਂ ਛੋਟੀ ਨਦੀ ਦਾ ਪਾਣੀ ਆ ਕੇ ਬੜੀ ਨਦੀ 'ਚ ਮਿਲੇਗਾ ਤੇ ਅੱਗੇ ਚਾਰ ਕਿਲੋਮੀਟਰ ਤੱਕ ਇਹਦੀ ਪਟਾਈ ਹੋਣੀ ਹੈ ਜੀ ਡਕਾਲਾ ਪੁਲ ਤੋਂ ਅੱਗੇ।